ਅੱਜ ਕੱਲ੍ਹ ਟੌਪਿਕ ਦੇਖਣ ਨੂੰ ਮਿਲਦੇ ਹਨ ਗੁਰਬਾਣੀ ਫਾਰ ਸਲੀਪ। ਅਸੀਂ ਇਹ ਵਿਚਾਰੀਏ ਕਿ ਕੀ ਗੁਰਬਾਣੀ ਅਸੀਂ ਸੌਣ ਵਾਸਤੇ ਪੜ੍ਹਨੀ ਹੈ ਕਿ ਨੀਂਦ ਚੰਗੀ ਆ ਜਾਏ? ਅਸੀਂ ਤਾਂ ਪਹਿਲਾਂ ਹੀ ਸੁੱਤੇ ਹੋਏ ਹਾਂ। ਅਸੀਂ ਪਰਮੇਸ਼ਰ ਵੱਲੋਂ ਤਾਂ ਪਹਿਲਾਂ ਹੀ ਸੁੱਤੇ ਹੋਏ ਹਾਂ। ਗੁਰਬਾਣੀ ਸਾਨੂੰ ਜਗਾਉਂਦੀ ਹੈ, ਸਾਡੀਆਂ ਅੱਖਾਂ ਖੋਲ੍ਹਦੀ ਹੈ ਕਿ ਬੰਦਿਆ ਜਾਗ, ਉਹ ਦਿਨ ਦੂਰ ਨਹੀਂ ਜਦ ਅਸੀਂ ਸਦਾ ਦੀ ਨੀਂਦ ਸੌਂ ਜਾਣਾ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਦੇਖ ਫਰੀਦਾ ਜੂਥੀਆ, ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਅੱਖਾਂ ਖੋਲ੍ਹ ਤੇ ਆਪਣਾ ਅੱਗਾ ਸਵਾਰ ਲੈ।